ਸੋਸ਼ਲ ਮੀਡੀਆ ਦਾ ਜਾਂ ਸੋਸ਼ਲ ਮੀਡੀਆ ਤੇ ਕੰਮ ਕਰਨ ਵਾਲੇ ਜਿਹੜੇ ਜਰਨਲਿਸਟ ਬੰਦੇ ਆ, ਉਹਨਾਂ ਦਾ ਬਹੁਤ ਵੱਡਾ ਕਰੈਕਟਰ, ਕਿਰਦਾਰ ਚਾਹੀਦਾ ਔਰ ਉਹਨਾਂ ਦੇ ਮੋਢਿਆਂ ਤੇ ਬਹੁਤ ਵੱਡੀ ਰਿਸਪੌਂਸਿਬਿਲਿਟੀ, ਜ਼ਿੰਮੇਵਾਰੀ ਹੁੰਦੀ ਹੈ। ਪਰ ਆਹ ਹੜ੍ਹ ਪੀੜਤਾਂ ਦੇ ਕੋਲ ਜਾ ਜਾ ਕੇ ਜੋ ਉਹ ਵੀਡੀਓ ਬਣਾਉਂਦੇ ਨੇ, ਉੱਥੇ ਇਦਾਂ ਲੱਗਦਾ ਵੀ ਇਹਨਾਂ ਲੋਕਾਂ ਨੂੰ ਧੇਲੇ ਦੀ ਅਕਲ ਨਹੀਂ। ਮੈਂ ਸ਼ਬਦ ਠੇਠ ਜਿਹੇ ਵਰਤਨੇ ਆ ਪੰਜਾਬੀ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਜੇ ਗੱਲ ਕਰਾਂ ਸਿਮਰਨਜੋਤ ਸਿੰਘ ਮੱਕੜ, ਵਧੀਆ ਪੱਤਰਕਾਰੀ ਕਈ ਵਾਰੀ ਕਰਦਾ, ਚਾਰ ਪੈਸੇ ਵਧੀਆ ਕਮਾਉਂਦਾ, ਕੋਈ ਦੋ ਰਾਵਾਂ ਨਹੀਂ। ਉਹ ਬੰਦਾ ਇੱਕ ਬਜ਼ੁਰਗ ਦੇ ਕੋਲ ਜਾ ਕੇ ਸਵਾਲ ਕਰਦਾ ਤੇ ਉਹ ਬਜ਼ੁਰਗ ਸ਼ਰੇਆਮ ਸਿੱਧੀਆਂ ਗਾਲਾਂ ਕੱਢ ਰਿਹਾ ਤੇ ਮੱਕੜ ਉਹ ਰਿਕਾਰਡ ਕਰਕੇ ਵੀਡੀਓ ਵਾਇਰਲ ਕਰ ਰਿਹਾ। ਦੋ ਤਿੰਨ ਹੋਰ ਨੇ ਪੱਤਰਕਾਰ, ਜਿਵੇਂ ਮਨਜਿੰਦਰ ਜੀਤ ਸਿੱਧੂ ਹੋ ਗਿਆ ਲੋਕ ਆਵਾਜ਼ ਟੀਵੀ ਵਾਲਾ, ਤੇ ਇੱਕ ਭੁੱਲਰ ਕਰਕੇ ਕੋਈ ਬੰਦਾ, ਉਹਦੀ ਫੋਟੋ ਮੈਂ ਐਡ ਕਰ ਦੂੰ ਮੌਕੇ ਤੇ, ਹੁਣ ਮੇਰੇ ਨਾਂ ਨਹੀਂ ਚੇਤੇ ਆ ਰਿਹਾ। ਇਹ ਬੰਦੇ ਜਦੋਂ ਬੋਲਦੇ ਨੇ, ਇਦਾਂ ਲੱਗਦਾ ਹੈ ਜਿਵੇਂ ਬਾਦਲਾਂ ਨੇ ਜਾਂ ਕਾਂਗਰਸੀਆਂ ਨੇ ਖਰੀਦੇ ਹੁੰਦੇ ਆ। ਜਿੱਥੇ ਵੀ ਗੱਲਬਾਤ ਹੁੰਦੀ ਹੈ, ਉੱਥੇ ਇਹ ਭਗਵੰਤ ਮਾਨ ਨੂੰ ਭੰਡਣ ਦੀ ਗੱਲ ਕਰਦੇ ਆ। ਅੱਜ ਮੈਨੂੰ ਕਈਆਂ ਦੇ ਫੋਨ ਆ ਕੇ ਕਹਿੰਦੇ ਜੀ ਤੁਹਾਡੀ ਟਿਕਟ ਪੱਕੀ ਹੈ ਭਗਵੰਤ ਮਾਨ ਵੱਲੋਂ। ਭਰਾਵੋ, ਮੈਂ ਟਿਕਟ ਝਾੜੂ ਵਾਲਿਆਂ ਤੋਂ ਲੈ ਲਵਾਂ, ਬਾਦਲਾਂ ਤੋਂ ਲੈ ਲਵਾਂ, ਕਾਂਗਰਸੀਆਂ ਤੋਂ ਲੈ ਲਵਾਂ, ਬੀਜੇਪੀ ਤੋਂ ਲੈ ਲਵਾਂ, ਆਜ਼ਾਦ ਖੜ ਜਾਵਾਂ, ਇਹ ਮੇਰੀ ਮਰਜ਼ੀ ਹੈ। ਅਸੀਂ ਆਜ਼ਾਦ ਭਾਰਤ ਦੇ, ਆਜ਼ਾਦ ਪੰਜਾਬ ਦੇ ਵਾਸੀ ਹਾਂ। ਮੈਂ ਕਿਸੇ ਤੋਂ ਕੋਈ ਸਰਟੀਫਿਕੇਟ ਨਹੀਂ ਲੈਣਾ। ਮੈਂ ਜਿਹੜੀਆਂ ਕਰਤੂਤਾਂ ਤੁਹਾਡੀਆਂ ਦੱਸਣ ਲੱਗਾ, ਇਹ ਤਕਰੀਬਨ ਲੋਕਾਂ ਦੇ ਵਿੱਚ ਗੱਲ ਜਾਣੀ ਚਾਹੀਦੀ ਹੈ ਵੀ ਤੁਹਾਡਾ ਜਰਨਲਿਸਟ ਹੋ ਕੇ ਇਹ ਕਿਰਦਾਰ ਹੈ। ਕੋਈ ਬੰਦਾ ਗਾਲਾਂ ਕੱਢੇ, ਤੁਸੀਂ ਉਹਨੂੰ ਵਾਇਰਲ ਕਰੋ। ਉਹ ਪੰਜਾਬ ਦੇ ਮੁੱਖ ਮੰਤਰੀ ਨੂੰ, ਸਰਕਾਰ ਨੂੰ ਗਾਲਾਂ ਕੱਢ ਰਿਹਾ, ਮੈਨੂੰ ਕੋਈ ਦੁੱਖ ਨਹੀਂ। ਮੁੱਖ ਮੰਤਰੀ ਵੀ ਬੰਦੇ ਹੀ ਹੈ ਤੇ ਬੰਦਿਆਂ ਦੀ ਸਰਕਾਰ ਬਣਦੀ ਹੈ। ਠੀਕ ਹੈ, ਲੋਕ ਕਲਪੇ ਹੋਏ ਹੈ। ਜਦੋਂ ਕੋਈ ਇਹੋ ਜਿਹੀ ਮੁਸੀਬਤ ਆਉਂਦੀ ਹੈ ਨਾ, ਤਾਂ ਉਦੋਂ ਟੈਨਸ਼ਨ ਇੰਨੀ ਆ ਜਾਂਦੀ ਹੈ, ਕੁਝ ਸੁਝਦਾ ਨਹੀਂ ਵੀ ਕੀ ਕੀਤਾ ਜਾਵੇ। ਔਰ ਇਹ ਲੋਕਾਂ ਨੂੰ ਜਾ ਕੇ ਇਹੋ ਜਿਹੇ ਸਵਾਲ ਕਰਦੇ ਨੇ, ਲੋਕ ਕਲਪ ਜਾਣ, ਇਹ ਇਸ਼ੂ ਬਣੇ। ਇਹ ਕਹਿ ਲਈਏ ਵੀ ਪੰਜਾਬ ਦਾ ਕੋਈ ਬਾਲੀ ਵਾਰਸ ਹੈ ਨਹੀਂ, ਜਾਣੀ ਕਿ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਆ। ਹੁਣ ਜਿਹੜੀ ਭਗਵੰਤ ਮਾਨ ਦੀ ਇੱਕ ਵੀਡੀਓ ਕਲਿੱਪ ਵਾਇਰਲ ਕੀਤੀ, ਉਹਦੇ ਵਿੱਚ ਕੀ ਹੈ, ਡਾਇਲੌਗ ਕੀ ਹੈ? ਕਲਾਕਾਰ ਸੀ, ਕਲਾਕਾਰੀ ਦਿਖਾ ਗਿਆ। ਇੱਕ ਉਹ ਔਰਤ ਜਿਹੜੀ ਸਾਹਮਣੇ ਆਉਂਦੀ ਹੈ, ਉਹ ਰੋ ਪੈਂਦੀ ਹੈ।
ਔਰ ਗਲ ਲੱਗ ਕੇ ਮਿਲਦੀ ਹੈ। ਕਹਿੰਦੇ ਜੀ ਇਹ ਝਾੜੂ ਵਾਲਿਆਂ ਦੀ ਹੈਗੀ ਸੀ, ਉਹ ਪੁਲਿਸ ਮੁਲਾਜ਼ਮ ਹੈਗੇ ਆ, ਇਹ ਜਾਣ ਬੁੱਝ ਕੇ ਪਲਾਂਟ ਕਰਕੇ, ਪ੍ਰੀ ਪਲਾਂਟ ਜਿਹਨੂੰ ਕਹਿੰਦੇ ਵੀ ਉਦਾਂ ਇਹ ਵੀਡੀਓ ਵਾਇਰਲ ਕੀਤੀ। ਹੁਣ ਜੇ ਨਾਲ ਹੀ ਤੁਸੀਂ ਇਹ ਤੰਜ ਕੱਸਿਆ ਕਿ ਉਹਦੇ ਤਾਂ ਜੀ ਉਹ ਕਾਂਟੇ ਪਾਏ ਹੋਏ ਆ ਜੀ, ਉਹਦੇ ਕਲਿੱਪ ਲੱਗਾ ਹੋਇਆ ਜੀ, ਉਹਦਾ ਮੇਕਅਪ ਕੀਤਾ ਹੋਇਆ ਜੀ। ਜੇ ਉਹਦੇ ਕਾਂਟੇ ਪਾਏ ਨੇ ਤਾਂ ਲੋਕਾਂ ਦੇ ਘਰਾਂ ਵਿੱਚ ਤਾਂ ਜਿਹੜੇ ਘਰ ਡੁੱਬੇ ਨੇ ਕਿਲੋ ਕਿਲੋ ਸੋਨਾ ਪਿਆ ਹੋਣਾ। ਇੱਕ ਬੰਦੇ ਨੇ ਵੀਡੀਓ ਪਾਈ, ਅਮਰੀਕਾ ਦੇ ਡਾਲਰ ਵੀਹ ਤੀਹ ਹਜ਼ਾਰ ਸੀ, ਉਹ ਭਿੱਜ ਗਿਆ, ਉਹ ਖੋਲ ਖੋਲ ਕੇ ਦੇਖ ਰਹੇ ਸੀ, ਪਤਾ ਨਹੀਂ ਕਿੱਥੋਂ ਦੀ ਆ। ਮਤਲਬ ਇਹ ਚਾਰ ਪੰਜ ਪੱਤਰਕਾਰ ਇਦਾਂ ਲੱਗਦਾ ਜਦੋਂ ਬੋਲਦੇ ਆ, ਹੜ੍ਹ ਪੀੜਤਾਂ ਦੀ ਗੱਲ ਨਹੀਂ ਕਰਦੇ। ਤੁਸੀਂ ਜਿਹੜੀ ਵਿਪਤਾ ਪਈ ਆ ਉਧਰ ਧਿਆਨ ਦਿਓ। ਸਰਕਾਰ, ਮੁੱਖ ਮੰਤਰੀ ਲੋਕਾਂ ਦਾ ਬਣਾਇਆ, ਜੇ ਲੋਕਾਂ ਨੂੰ ਨਹੀਂ ਪਸੰਦ ਆਊਗਾ ਤਾਂ ਕੋਈ ਗੱਲ ਨਹੀਂ, ਲੋਕਾਂ ਨੇ ਚੇਂਜ ਕਰ ਦੇਣਾ। ਪਹਿਲਾਂ ਵੀ ਬਦਲਾਅ ਬਦਲਾ ਕੀਤਾ ਸੀ, ਪਰ ਜਦ ਤੁਹਾਡਾ ਮੀਡੀਆ ਦਾ ਕਿਰਦਾਰ ਕੀ ਹੈ, ਹਰ ਵਕਤ ਕਲਾਕਾਰ ਸੀ, ਕਲਾਕਾਰੀ ਦਿਖਾ ਗਿਆ। ਹੁਣ ਮੈਂ ਗੱਲ ਕਰਨ ਲੱਗਾ, ਜਿਹੜੇ ਬੰਦੇ ਵੀ ਉੱਥੇ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਨੇ, ਹੈਲਪ ਕਰ ਰਹੇ ਨੇ, ਮੈਂ ਧੰਨਵਾਦ ਕਰਦਾ। ਪਰ ਇਹ ਦੱਸੋ, ਕਿਸੇ ਵੀ ਐਨ ਜੀ ਓ ਦਾ ਕੋਈ ਬੰਦਾ ਹੈ, ਕੋਈ ਸਿੱਖ ਸਿੱਖ ਸੰਸਥਾ ਦਾ ਬੰਦਾ ਹੈ, ਕੋਈ ਪਾਰਟੀ ਦਾ ਲੀਡਰ ਹੈ, ਉੱਥੇ ਜਾ ਕੇ ਰੋਇਆ ਕੌਣ ਨਹੀਂ, ਇਹ ਦੱਸੋ। ਆਹ ਐਨ ਜੀ ਓ ਵਾਲਿਆਂ ਕੋਲੇ ਤਿੰਨ ਤਿੰਨ ਕੈਮਰੇ ਲੱਗੇ ਹੁੰਦੇ ਨੇ। ਪਹਿਲਾਂ ਕੈਮਰਾ ਇਹਨਾਂ ਨੂੰ ਕੈਪਚਰ ਕਰਦਾ, ਫਿਰ ਜਿਹਦੇ ਕੋਲੇ ਜਾਂਦੇ ਨੇ ਉਹਨੂੰ ਕੈਪਚਰ ਕਰਦਾ, ਫਿਰ ਗਾਹਾਂ ਉਦਾਂ ਜੱਫੀ ਪਾਈ ਜਾਂਦੀ ਹੈ, ਫਿਰ ਉਦਾਂ ਹੀ ਅੱਖਾਂ ਦੇ ਵਿੱਚੋਂ ਹੰਝੂ, ਜਾਣੀ ਕਿ ਪੂਰਾ ਡਰਾਮਾ ਕਹਿ ਲਈਏ ਇਹ ਸਾਰੇ ਕਰ ਰਹੇ ਨੇ। ਅਸੀਂ ਇਹ ਕਿਉਂ ਨਹੀਂ ਸੋਚਦੇ ਵੀ ਅਸੀਂ ਕਰਨ ਕੀ ਗਏ ਹਾਂ ਉੱਥੇ? ਮੀਡੀਆ ਦਾ ਫਰਜ਼ ਕੀ ਹੈ ਵੀ ਅਸੀਂ ਕਵਰੇਜ ਕਰੀਏ ਵਧੀਆ ਤਰੀਕੇ ਨਾਲ, ਲੋਕਾਂ ਨੂੰ ਗਾਈਡ ਕਰੀਏ, ਲੋਕਾਂ ਤੱਕ ਜਿਹੜੀਆਂ ਖਾਣ ਪੀਣ ਦੀਆਂ ਵਸਤਾਂ ਨੇ, ਜੋ ਚਾਹੀਦਾ ਉਹ ਪਹੁੰਚ ਰਿਹਾ ਕਿ ਨਹੀਂ ਪਹੁੰਚ ਰਿਹਾ, ਗੱਲ ਇਹ ਕਰੋ ਨਾ। ਹਰੇਕ ਬੰਦਾ ਉੱਥੇ ਰਾਜਨੀਤੀ ਕਰਨ ਦੀ ਕਿਉਂ ਗੱਲ ਕਰ ਰਿਹਾ? ਇੱਕ ਅੱਜ ਮੈਨੂੰ ਕਿ ਸਿਰ ਫਿਰੇ ਨੇ ਫੋਨ ਕਰ ਲਿਆ, ਤੁਸੀਂ ਜਾਓ ਜੀ ਫਿਰ ਜਾ ਕੇ ਉੱਥੇ ਭਰ ਕੇ ਲੈ ਕੇ ਜਾਓ ਟਰੱਕ, ਤੁਸੀਂ ਦਾਨ ਪੁੰਨ ਕਰੋ। ਅਸੀਂ ਜੋ ਕਰਨਾ ਸੀ ਕਰ ਰਹੇ ਹਾਂ ਜੀ। ਘੱਟੋ ਘੱਟ ਸਤਾਰਾਂ ਅਠਾਰਾਂ ਲੱਖ ਰੁਪਈਆ ਮੇਰੇ ਜ਼ਰੀਏ ਪਹੁੰਚ ਚੁੱਕਾ ਹੈ। ਮੈਂ ਜਿੱਥੇ ਮੈਨੂੰ ਪਤਾ ਲੱਗਦਾ ਮੈਂ ਉਸ ਬੰਦੇ ਦਾ ਨੰਬਰ ਦਿੰਦਾ ਵੀ ਇੱਥੇ ਜਾ ਕੇ ਆਹ ਰਸਦ ਫੜਾ ਆਓ, ਜਿਹੜਾ ਮੈਨੂੰ ਬੰਦਾ ਫੋਨ ਕਰਦਾ। ਜਿਹੜੇ ਬੰਦੇ ਤੁਰੇ ਫਿਰਦੇ ਨੇ ਨਾ, ਕਿਸੇ ਨੇ ਪੰਦਰਾਂ ਲੱਖ ਦੇਤਾ, ਕਿਸੇ ਨੇ ਵੀਹ ਲੱਖ ਦੇਤਾ, ਇਹਨਾਂ ਨੇ ਕੋਈ ਆਪਣੇ ਬੈਂਕ ਵਿੱਚੋਂ ਨਹੀਂ ਦਿੱਤੇ ਹੋਏ, ਇਹ ਵੀ ਲੋਕਾਂ ਦੇ ਇਕੱਠੇ ਕਰੇ ਹੋਏ ਜਿਹੜੇ ਐਨ ਜੀ ਓ ਵਾਲੇ ਫਿਰਦੇ ਨੇ, ਪਾਰਟੀਆਂ ਵਾਲੇ ਫਿਰਦੇ ਨੇ, ਇਹ ਸਭ ਲੋਕਾਂ ਦੇ ਪੈਸੇ ਆ। ਅਸੀਂ ਇਹ ਕਿਉਂ ਸਮਝੀ ਜਾਂਦੇ ਆ ਵੀ ਕੋਈ ਬੰਦਾ ਸਾਡੇ ਕਹੇ ਜਾਵੇ ਉੱਥੇ ਇੰਨੇ ਕਰੋੜ ਦੇਵੇ, ਇੰਨੇ ਲੱਖ ਦੇਵੇ? ਅਸੀਂ ਇਹ ਕਿਉਂ ਸੋਚਦੇ ਆ?
ਜਿਹੜੇ ਲੋਕ ਹੜ੍ਹਾਂ ਦੀ ਮਾਰ ਵਿੱਚ ਆਏ ਹੋਏ ਨੇ ਨਾ, ਉਹਨਾਂ ਵਿੱਚੋਂ ਨੱਬੇ ਪਰਸੈਂਟ ਲੋਕ ਉਹ ਨੇ ਜਿਹੜੇ ਬੰਦੇ ਹੱਥ ਅੱਡਣ ਲੱਗਿਆਂ ਸ਼ਰਮ ਮਹਿਸੂਸ ਕਰਦੇ ਆ ਕਿ ਅਸੀਂ ਕਿਸੇ ਤੋਂ ਇਦਾਂ ਕੁਛ ਨਾ ਫੜੀਏ, ਉਹ ਨਹੀਂ ਚਾਹੁੰਦੇ। ਦਸ ਕੁ ਪਰਸੈਂਟ ਲੋਕ ਨੇ ਜਿਨ੍ਹਾਂ ਨੇ ਧੰਦਾ ਬਣਾਇਆ ਹੋਇਆ, ਜਿਹੜਾ ਵੀ ਟਰਾਲੀ ਵਾਲਾ ਜਾਵੇ ਉਹਨੇ ਤੂੜੀ ਵੀ ਮੰਗਣੀ ਹੈ, ਉਹਨੇ ਹਰਾ ਚਾਰਾ ਮੰਗਣਾ ਹੈ, ਉਹਨੇ ਪੱਠੇ, ਪਤਾ ਨਹੀਂ ਕਿਹੜੀਆਂ ਰਸਤਾਂ ਬਾਤਾਂ ਲੈ ਕੇ ਉਹ ਲੋਕ ਘਰ ਭਰ ਰਹੇ। ਇਹਨੂੰ ਧੰਦਾ ਨਾ ਬਣਾਈਏ। ਇਹ ਜ਼ਿੰਮੇਵਾਰੀ ਕਿਹਦੀ ਆ? ਮੀਡੀਆ ਦੀ ਬਣਦੀ। ਔਰ ਜਿਹੜੇ ਬੰਦੇ ਆ ਮੱਕੜ ਵਰਗੇ, ਨਿੰਦਰਜੀਤ ਸਿੱਧੂ ਵਰਗੇ ਕੇਵਲ ਭਗਵੰਤ ਮਾਨ ਦੇ ਪਿੱਛੇ ਪਏ ਹੋਏ, ਇਹਨਾਂ ਨੂੰ ਬੇਨਤੀ ਹੈ, ਇਹ ਸਭ ਨੂੰ ਪਤਾ ਹੈ, ਤੁਹਾਡੇ ਕਹਿਣ ਨਾਲ ਨਾ ਅਕਾਲੀਆਂ ਦੀ ਸਰਕਾਰ ਬਣੇ, ਨਾ ਕਾਂਗਰਸ ਦੀ ਬਣੇ, ਨਾ ਭਗਵੰਤ ਮਾਨ ਦੀ ਬਣੇ, ਨਾ ਭਗਵੰਤ ਮਾਨ ਦੀ ਸਰਕਾਰ ਟੁੱਟੇ। ਮੰਨ ਲਓ ਗੱਲ, ਮੈਂ ਰੋਜ਼ ਬੋਲਦਾ ਕਿ ਮੇਰੇ ਕੋਲੇ ਕੋਈ ਐਡੀ ਪਾਵਰ, ਐਡੀ ਔਕਾਤ ਹੈ ਕਿ ਮੈਂ ਦੁਬਾਰਾ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾ ਦਿਆਂ, ਮੈਂ ਦੁਬਾਰਾ ਸੁਖਬੀਰ ਬਾਦਲ ਨੂੰ ਬਣਾ ਦਿਆਂ, ਮੈਂ ਰਾਜੇ ਵੜਿੰਗ ਨੂੰ ਜਾਂ ਚੰਨੀ ਨੂੰ ਦੁਬਾਰਾ ਬਣਾ ਦਿਆਂ, ਮੇਰੀ ਔਕਾਤ ਹੈਗੀ ਆ? ਅਸੀਂ ਇਸ ਪਾਸੇ ਕਿਉਂ ਤੁਰੇ ਹੋਏ ਆ? ਜਿਹੜੀ ਪ੍ਰੋਬਲਮ ਹੈਗੀ ਆ, ਹੜ੍ਹਾਂ ਦੀ ਮਾਰ ਹੈਗੀ ਆ, ਅਸੀਂ ਉੱਧਰ ਕਿਉਂ ਨਹੀਂ ਧਿਆਨ ਦਿੰਦੇ? ਤੁਸੀਂ ਮਿੰਟ ਮਿੰਟ ਤੇ ਰਾਜਨੀਤੀ ਕਰ ਰਹੇ ਹੋ। ਹੁਣ ਜਿਹੜੀ ਸਿਮਰਨਜੋਤ ਮੱਕੜ ਨੇ ਵੀਡੀਓ ਵਾਇਰਲ ਕੀਤੀ ਆ, ਇੱਕ ਉਹ ਭੁੱਲਰ ਨੇ ਕੀਤੀ ਆ, ਕਿਸ਼ਤੀ ਵਿੱਚ ਤਿੰਨ ਮੰਤਰੀ ਬੈਠੇ ਨੇ। ਹੁਣ ਉਹ ਜਿਹੜੀ ਭਗਵੰਤ ਮਾਨ ਦੀ ਵੀਡੀਓ ਵਾਇਰਲ ਕੀਤੀ ਆ, ਉਹਦੇ ਵਿੱਚ ਕੀ ਕਿਹਾ ਗਿਆ? ਕਲਾਕਾਰ ਸੀ, ਕਲਾਕਾਰੀ ਦਿਖਾ ਗਿਆ। ਕਲਾਕਾਰ ਤਾਂ ਸਾਰੇ ਹੀ ਅਸੀਂ, ਮੀਡੀਆ ਤੋਂ ਵੱਡਾ ਕਲਾਕਾਰ ਕੌਣ ਹੋਊਗਾ? ਜੋ ਕੁਛ ਇਹਨਾਂ ਨੇ ਮੀਡੀਆ ਤੇ ਲਿਖਣਾ ਹੁੰਦਾ ਹੈ, ਪੋਸਟ ਪਾਉਣੀ ਹੁੰਦੀ ਹੈ, ਵੀਡੀਓ ਕਿੱਦਾਂ ਐਡਿਟ ਕਰਨੀ ਹੁੰਦੀ ਹੈ, ਕਿੱਦਾਂ ਦਾ ਕੰਟੈਂਟ ਲਿਖ ਕੇ ਪਾਉਣਾ ਹੁੰਦਾ, ਸਭ ਤੋਂ ਵੱਡਾ ਡਰਾਮੇਬਾਜ਼ ਤਾਂ ਮੀਡੀਆ। ਫਿਰ ਯਾਰ ਕੋਈ ਕਿਰਦਾਰ, ਕੋਈ ਕਰੈਕਟਰ ਰੱਖੋ ਨਾ। ਮੈਂ ਸ਼ਰੇਆਮ ਕਹਿਣਾ, ਜਿਹੜਾ ਇਸ ਵਕਤ ਹੜ੍ਹਾਂ ਦੀ ਮਾਰ ਵਿੱਚ ਬੰਦਾ ਰਾਜਨੀਤੀ ਕਰ ਰਿਹਾ ਨਾ, ਇੱਕ ਦੂਜੇ ਨੂੰ ਨੀਵਾਂ ਝੁਕਾਉਣ ਦੀ ਕੋਸ਼ਿਸ਼ ਕਰ ਰਿਹਾ, ਤੇ ਉਹਦੇ ਵਰਗਾ ਕੋਈ ਲਾਹਨਤੀ ਹੋ ਨਹੀਂ ਸਕਦਾ। ਇਹ ਡਰਾਮੇ ਨਾ ਕਰੋ। ਲਾਸਟ ਵਿੱਚ ਇੱਕ ਗੱਲ ਕਹਿਣੀ ਹੈ, ਜਿਹੜੇ ਵੀ ਹੜ੍ਹਾਂ ਦੇ ਨਾਲ ਸਤਾਏ ਲੋਕ ਨੇ, ਉਹਨਾਂ ਨੂੰ ਦਿਲਾਸਾ ਦਿਓ, ਉਹਨਾਂ ਨੂੰ ਸਾਥ ਦਿਓ, ਭਰੋਸਾ ਦਿਓ, ਉਹਨਾਂ ਨੂੰ ਕਹਿਣ ਦੀ ਕੋਸ਼ਿਸ਼ ਕਰੋ ਵੀ ਤੁਹਾਡੇ ਨਾਲ ਖੜੇ ਆ। ਅੱਜ ਜਿੰਨੇ ਕਲਾਕਾਰਾਂ ਨੇ ਹੈਲਪ ਕੀਤੀ ਹੈ, ਬਹੁਤਿਆਂ ਦੇ ਨਾਲ ਮੇਰੇ ਮਤਭੇਦ ਨੇ, ਹੋਣੇ ਵੀ ਚਾਹੀਦੇ ਨੇ, ਤੁਹਾਡੇ ਵੀ ਹੋਣਗੇ, ਪਰ ਜਿਹੜੇ ਹੈਲਪ ਦੇ ਲਈ ਅੱਗੇ ਆਏ ਸਾਹਮਣੇ, ਮੈਂ ਇੱਥੇ ਕੁਛ ਨਹੀਂ ਦੇਖਿਆ ਵੀ ਮੇਰਾ ਕਿਹਦੇ ਨਾਲ ਮਤਭੇਦ ਹੈ। ਮੈਂ ਸਭ ਦਾ ਧੰਨਵਾਦ ਕੀਤਾ ਵੀ ਤੁਸੀਂ ਬਿਪਤਾ ਦੇ ਵਿੱਚ ਇਕੱਠੇ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਇਹ ਸਾਡਾ ਫਰਜ਼ ਬਣਦਾ। ਪਰ ਜਿਹੜੇ ਦਲਾਲ ਮੀਡੀਆ ਵਾਲੇ ਕੇਵਲ ਭਗਵੰਤ ਮਾਨ ਮਾੜਾ ਹੈ ਜੀ, ਭਗਵੰਤ ਮਾਨ ਕਲਾਕਾਰੀ ਦਿਖਾ ਗਿਆ ਜੀ, ਆਹ ਮੰਤਰੀ ਕਿਸ਼ਤੀ ਵਿੱਚ ਬੈਠੇ ਹੈ, ਇਹ ਗੱਲਾਂ ਨਾ ਕਹੋ, ਕੁਛ ਨਹੀਂ ਨਿਕਲਣਾ, ਲੋਕ ਸਭ ਜਾਣਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।